18 ਕਹੀ ਹੈ, 18 ਤਰੀਕ ਨੂੰ ਸਵੇਰੇ 10 ਵਜੇ। ਸਮਝ ਤੋਂ ਬਾਹਰ ਹੈ ਕਿਉਂ ਡਿਲੇ ਹੋ ਰਿਹਾ ਵਾ, ਕੁਛ ਨਹੀਂ ਪਤਾ। ਬਹੁਤ ਆਸ ਲੈ ਕੇ ਆਏ ਸੀ ਅੱਜ ਵੀ ਕਿ ਇਹਨੂੰ ਫਾਂਸੀ ਦੀ ਸਜ਼ਾ ਹੋ ਜਾਵੇ।
ਪਰਿਵਾਰ ਇੱਕ ਇੱਕ ਸੈਕਿੰਡ ਦਾ ਇੰਤਜ਼ਾਰ ਕਰ ਰਿਹਾ, ਇਨਸਾਫ ਦੀ ਮੰਗ ਕਰ ਰਿਹਾ ਵਾ, ਤਾਂ ਅੱਜ ਫੇਰ ਉਹ ਥੋੜਾ ਡਿਲੇ ਹੋ ਗਿਆ, ਹੁਣ ਕਿਸ ਤਰ੍ਹਾਂ ਹੈ?
ਬਹੁਤ ਔਖਾ, ਬਹੁਤ ਔਖਾ, ਸਭ ਵਾਸਤੇ ਔਖਾ, ਮਦਰ ਲਈ ਸਭ ਤੋਂ ਵੱਧ ਔਖਾ। ਉਹਨੂੰ ਸਾਹਮਣੇ ਦੇਖ ਕੇ ਬਰਦਾਸ਼ਤ ਨਹੀਂ ਹੁੰਦੀ ਉਹ। ਫਾਂਸੀ, ਫਾਂਸੀ ਚਾਹੁੰਦੇ ਆ, ਫਾਂਸੀ।
ਲੱਗਦਾ ਜੀ 18 ਤਰੀਕ ਨੂੰ ਹੁਣ ਫਿਰ ਇੱਕ ਵਾਰ ਉਮੀਦ ਦੁਬਾਰਾ ਕੀ ਇਨਸਾਫ ਪੂਰਾ ਹੋ ਜਾਏਗਾ, ਹੁਣ ਕੇਸ ਪੂਰਾ ਹੋ ਜਾਏਗਾ?
ਆਸ ਰੱਖ ਸਕਦੇ ਆ, ਅੱਗੇ ਸਭ ਉਹਨਾਂ ਦੇ ਹੱਥ ਵਿੱਚ ਆ, ਕੁਛ ਨਹੀਂ ਪਤਾ ਕੀ ਹੋਣਾ ਵਾ। ਆਸ ਆ ਬਸ ਇੱਕ।
ਰੋਜ਼ ਪਰਿਵਾਰ ਆ ਰਿਹਾ, ਇੰਤਜ਼ਾਰ ਕਰ ਰਿਹਾ ਕਿ ਅੱਜ ਫੈਸਲਾ ਆ ਜਾਏਗਾ, ਰੋਜ਼ ਨੂੰ ਇਨਸਾਫ ਮਿਲ ਜਾਏਗਾ।
ਬਿਲਕੁਲ ਬਿਲਕੁਲ, ਸਵੇਰ ਦਾ ਕੁਛ ਨਹੀਂ ਖਾਧਾ ਔਰ ਸ਼ਾਮ ਇੱਦਾਂ ਹੀ ਪੈ ਜਾਂਦੀ ਆ, 5-7 ਵੱਜ ਜਾਂਦੇ ਆ। ਕੁਛ ਖਾਣ ਨੂੰ ਦਿਲ ਨਹੀਂ ਕਰਦਾ। ਪੂਰਾ ਇੱਕ ਹਫ਼ਤਾ ਹੋ ਗਿਆ ਬਿਨਾਂ ਬ੍ਰੇਕਫਾਸਟ ਤੋਂ ਇੱਥੇ ਆ ਰੁਕੀਦਾ ਔਰ ਸ਼ਾਮ ਪੈ ਜਾਂਦੀ ਹੈ ਵੀਰੇ। ਪਰਮਾਤਮਾ ਦੇ ਹੱਥ ਵਿੱਚ ਆ, ਉਹਨਾਂ ਦੇ ਹੱਥ ਵਿੱਚ ਆ, ਕੀ ਸੋਚਦੇ ਆ ਪਤਾ ਨਹੀਂ ਕਿਉਂ ਇੱਕ ਕ੍ਰਿਮੀਨਲ ਨੂੰ ਸਜ਼ਾ ਦੇਣ ਤੇ ਇੰਨਾ ਟਾਈਮ, ਉਹਨੇ 1 ਮਿੰਟ ਲਾਇਆ ਉਹਨੂੰ ਮਾਰਨ ਵਾਸਤੇ। ਉਹਦੇ ਲਈ ਬਹੁਤ ਸੋਚਣਾ ਪੈ ਰਿਹਾ ਵਾ।